ਨੀਲੂ ਮਰੂ।
ਹੈਂ?
ਨੀਲੂ
ਨੀਲੂ ਦਾ ਨਾਂ ਸੁਣ ਕੇ ਨੀਲੀ ਨੀਲੀ ਹੋ ਜਾਂਦੀ ਹੈ ਬੀਬੀ ਮਿੰਟ।
ਆ ਦੇਖ, ਆ ਦੇਖ।
40 ਸਾਲ ਕੱਟੇ।
ਆ ਲਓ ਜੀ, ਖੁਸ਼ ਅੱਜ ਪੂਰੀ।
ਛੋਟੀ ਹੈ ਬਾਈ ਅੱਜ।
ਕੀ ਭਾਅ ਵਿਕਦੀ ਐ? ਇਹ ਹੈ ਜੀ ਸੀਬੋ ਉੱਭੇ ਵਾਲੀ।
ਕੀ ਕਰਾਂ? ਸੀਬੋ ਦੇ ਜੁੱਤੀ ਪਸੰਦ ਆਉਣੀ ਕੋਈ ਮਾੜੇ ਮੋਟੇ ਬੰਦੇ ਦਾ ਕੰਮ ਨਹੀਂ ਵੀ ਸੀਬੋ ਆਈਂ ਜੁੱਤੀ ਲੈ ਲੂਗੀ ਐਰੀ ਗੈਰੀ। ਜੇ ਤਾਂ ਸੀਬੋ ਦੇ ਜੁੱਤੀ ਪਸੰਦ ਆ ਜੇ ਤਾਂ 150 ਵਾਲੀ ਵੀ ਆ ਜਾਂਦੀ ਹੈ, ਨਹੀਂ ਹਜ਼ਾਰਾਂ ਵਾਲੀ ਵੀ ਨਹੀਂ ਆਉਂਦੀ।
ਜ਼ੋਰਦਾਰ ਤਾੜੀਆਂ ਮਾਰ ਦੋ ਮੇਰੇ ਮਿੱਤਰੋ, ਜ਼ੋਰਦਾਰ ਤਾੜੀਆਂ ਮਾਰ ਦੋ। ਕਹਿੰਦੇ ਪਹੁੰਚ ਗਏ। ਕਾਲ ਜੀ, ਕਰਦੇ ਆਪਾਂ ਅੱਜ ਦਾ ਵਲੌਗ ਸਟਾਰਟ, ਘਰੋਂ ਚੱਲਦੇ ਆਂ। ਤੇ ਅੱਜ ਇੱਕ ਸਰਪ੍ਰਾਈਜ਼ ਰੱਖਿਆ ਸੀਬੋ ਬੇਬੇ ਵਾਸਤੇ। ਤੇ ਸਰਪ੍ਰਾਈਜ਼ ਕੀ ਆ ਵੀ ਆਪਾਂ ਬੇਬੇ ਨੂੰ ਨਾ ਜੁੱਤੀ ਦਵਾਵਾਂਗੇ ਆਪਾਂ ਅੱਜ। ਇੱਕ ਮਿੰਟ, ਮੈਨੂੰ ਗੱਡੀ 'ਚ ਧਰ ਦੇਣ ਦੋ ਸਮਾਨ ਸਮੂਨ ਆਪਦਾ, ਟਿਫਨ ਟੁਫਨ। ਵੀ ਆਪਾਂ ਬੇਬੇ ਨੂੰ ਜੁੱਤੀ ਦਵਾਉਣੀ ਅੱਜ। ਲਾਂਬਾ ਸੀ ਨਾ ਆਪਣੇ ਸਿਰ ਤੇ, ਬਣੇ ਰਹੋ, ਆਪਾਂ ਜੁੱਤੀ ਦਵਾ ਕੇ ਚੱਲਾਂਗੇ ਉਹਨੂੰ। ਬਾਬੇ, ਮੈਂ ਪਹੁੰਚ ਗਿਆ ਸਾਡੇ ਨਾਲ ਦੇ ਪਿੰਡ। ਇੱਥੋਂ ਬੇਬੇ ਮੇਰੇ ਨਾਲ ਚੜ੍ਹਦੀ ਹੁੰਦੀ ਆ ਤੇ ਉਹ ਪਿੱਛੇ ਬੱਸ ਖੜੀ ਆ, ਬੱਸ 'ਚ ਉਤਰੂਗੀ ਉਹ। ਬਸ ਕੋਈ ਨਹੀਂ, ਬੈਠਦੀ ਆ, ਦਿਖਾਉਣਾ ਤੁਹਾਨੂੰ ਮੈਂ ਨਾਲ। ਜ਼ੋਰਦਾਰ ਤਾੜੀਆਂ ਮਾਰ ਦੋ ਮੇਰੇ ਮਿੱਤਰੋ, ਜ਼ੋਰਦਾਰ ਤਾੜੀਆਂ ਮਾਰ ਦੋ। ਕਹਿੰਦੇ ਪਹੁੰਚ ਗਏ, ਪਹੁੰਚ ਗਏ, ਆਰਟਿਸਟ ਪਹੁੰਚ ਗਏ ਜੀ। ਬੇਬੇ, ਤੇਰੇ ਵਾਸਤੇ ਸਰਪ੍ਰਾਈਜ਼ ਅੱਜ।
ਠੀਕ ਹੈ।
ਠੀਕ ਹੈ।
ਹਾਂ, ਬੋਲੋ।
ਸਰਪ੍ਰਾਈਜ਼ ਰੱਖਿਆ ਤੇਰੇ ਵਾਸਤੇ ਅੱਜ ਇੱਕ।
ਬੋਲੋ, ਕੀ ਰੱਖਿਆ ਹੈ?
ਕੋਈ ਨਹੀਂ, ਦੱਸਾਂਗੇ ਸਮੇਂ ਤੇ।
ਠੀਕ ਹੈ।
ਆ ਲਓ ਜੀ, ਖੁਸ਼ ਅੱਜ ਪੂਰੀ।
ਛੋਟੀ ਹੈ ਬਾਈ ਅੱਜ।
ਬਾਬਿਓ, ਅੱਧਾ ਪੌਣਾ ਘੰਟਾ ਖਰਾਬ ਕਰਕੇ, ਠੀਕ ਹੈ, ਸਾਰੀਆਂ ਦੁਕਾਨਾਂ ਦੇ ਭਕਾਈ ਕਰਕੇ, ਬਾਕੀ ਤੁਹਾਨੂੰ ਦਿਖਾ ਵੀ ਦਿੱਤਾ ਸੀ।
ਸੀਬੋ ਦੇ ਜੁੱਤੀ ਫਿੱਟ ਨਹੀਂ ਆਈ।
ਸੀਬੋ ਬੇਬੇ ਦੇ ਭਾਈ ਜੁੱਤੀ ਫਿੱਟ ਨਹੀਂ ਆਈ ਹੈਗੀ। ਹੁਣ ਤੁਸੀਂ ਮੈਨੂੰ ਲਾਂਭਾ ਨਾ ਦਿਓ, ਪਹਿਲਾਂ ਤੁਸੀਂ ਨੇ ਮੈਨੂੰ ਲਾਂਭੇ ਦਿੱਤੇ ਨੇ ਭਾਈ, ਤੁਸੀਂ ਜੁੱਤੀ ਨਹੀਂ ਦਵਾਈ ਬੁੜੀ ਨੂੰ। ਹੁਣ ਮੇਰਾ ਕੋਈ ਕਸੂਰ ਨਹੀਂ, ਮੈਂ ਇਹਨੂੰ ਕਿਹਾ ਮੈਂ ਪੈਸੇ ਮੈਂ ਲਾਉਣੇ ਨੇ, ਚੀਜ਼ ਤੈਂ ਲੈਣੀ ਆ, ਠੀਕ ਹੈ। ਹੁਣ ਆ ਬੈਠੀ ਐ ਬੁਸ ਬੁਸਿਆ ਮੂੰਹ ਕਰਕੇ, ਕਹਿੰਦੀ ਮੇਰੇ ਜੁੱਤੀ ਫਿੱਟ ਨਹੀਂ ਆਈ ਕੋਈ। ਹੁਣ ਮੇਰਾ ਕੀ ਕਸੂਰ ਹੈ, ਦੱਸੋ?
ਬਈ ਕੀ ਕਰਾਂ?
ਹੈਂ?
ਸੀਬੋ ਦੇ ਜੁੱਤੀ ਪਸੰਦ ਆਉਣੀ ਕੋਈ ਮਾੜੇ ਮੋਟੇ ਬੰਦੇ ਦਾ ਕੰਮ ਨਹੀਂ ਵੀ ਸੀਬੋ ਆਈਂ ਜੁੱਤੀ ਲੈ ਲੂਗੀ ਐਰੀ ਗੈਰੀ। ਜੇ ਤਾਂ ਸੀਬੋ ਦੇ ਜੁੱਤੀ ਪਸੰਦ ਆ ਜੇ ਤਾਂ 150 ਵਾਲੀ ਵੀ ਆ ਜਾਂਦੀ ਹੈ, ਨਹੀਂ ਹਜ਼ਾਰਾਂ ਵਾਲੀ ਵੀ ਨਹੀਂ ਆਉਂਦੀ।
ਫਿਰ ਹੁਣ ਬਾਈ ਦੱਸੋ, ਮੇਰਾ ਕੋਈ ਕਸੂਰ ਹੈ? ਮੇਰਾ ਤਾਂ ਕੋਈ ਕਸੂਰ ਨਹੀਂ। ਮੈਂ ਤਾਂ ਦੁਕਾਨਾਂ 'ਚ ਸਾਰੀਆਂ ਦੁਕਾਨਾਂ ਮੈਨੂੰ ਦਿਖਾਤੀਆਂ ਵੀ ਭਾਈ ਆਹ ਦੁਕਾਨ ਹੈ, ਆਹ ਦੁਕਾਨ ਹੈ, ਇਹਦੇ ਵਗ ਜਾ, ਇਹਦੇ ਵਗ ਜਾ। ਅਸਲ ਦੇ ਵਿੱਚ ਇਹਦਾ ਕੋਈ ਮੂਡ ਨਹੀਂ ਸੀ। ਮੇਰਾ ਜਿਹੜਾ ਸਰਪ੍ਰਾਈਜ਼ ਸੀਗਾ, ਉਹ ਅੱਜ ਸਮੇਂ ਨਾਲ ਮੈਚ ਨਹੀਂ ਖਾਧਾ। ਹੁਣ ਮੈਂ ਤਾਂ ਕੋਸ਼ਿਸ਼ ਬਥੇਰੀ ਕਰੀ ਵੀ ਭਾਈ ਲੈ ਲਾ, ਕੋਈ ਚੱਕਰ ਨਹੀਂ, ਚਾਹੇ ਤੂੰ 4000 ਵਾਲੀ ਲੈ ਲੈ, 10,000 ਵਾਲੀ ਲੈ ਲੈ, ਹੋਰ ਦੱਸ, ਬ੍ਰਾਂਡ ਦੀ ਦਵਾ ਦਿੰਦੇ ਆ, ਗੁੱਚੀ ਦੀ ਦਵਾ ਦਿੰਦੇ ਆ। ਪਰ ਕਹਿੰਦੀ ਨਾ, ਚੀਜ਼ ਪਸੰਦ ਆਉਣੀ ਚਾਹੀਦੀ ਆ, ਪਸੰਦ ਨਹੀਂ ਆ ਰਹੀ। ਕਹਿੰਦੀ ਵੀ ਮਨ ਨੂੰ ਨਹੀਂ ਲੱਗੀ। ਮੈਂ ਕਿਹਾ ਭਾਈ ਫਿਰ ਹੁਣ ਸਾਈ ਦੇ ਜਾਂਦੇ ਆ ਕੋਈ ਇੰਟਰਨੈਟ ਤੋਂ ਦੇਖ ਕੇ ਭਾਈ, ਹੋਰ ਕੀ ਬਣੇ। ਉਹ ਕਹਿੰਦੇ ਭਾਈ ਦੱਸ ਦਿਓ ਸਾਨੂੰ।
ਜਿਹੜੀ ਜੁੱਤੀ ਮੈਂ ਮੰਗਦੀ ਸੀ, ਉਹ ਮਿਲੀ ਨਹੀਂ।
ਜਿਹੜੀ ਜੁੱਤੀ ਇਹ ਮੰਗਦੀ ਸੀ, ਉਹ ਮਿਲੀ ਨਹੀਂ। ਹੁਣ ਦੱਸੋ ਕਸੂਰ ਕਿਹਦਾ?
ਮੈਂ ਮੰਗਦੀ ਸੀ ਜੁੱਤੀ ਰੰਗ ਬਰੰਗੇ ਮੋਤੀਆਂ ਵਾਲੀ, ਉਹਨਾਂ ਨੇ ਮੈਨੂੰ ਚਿੱਟਿਆਂ ਵਾਲੀ ਦਿਖਾਤੀ।
ਲੈ।
ਚਿੱਟਿਆਂ ਵਾਲੀ ਨਹੀਂ ਮੈਂ ਪਾਉਂਦੀ।
ਫਿਰ ਬਾਈ ਉਹਨੂੰ ਐਂ ਵੀ ਕਿਹਾ ਮੈਂ, ਮਹਾਂ ਵੀ ਭਾਈ ਕੋਈ ਗੱਲ ਨਹੀਂ, ਤੇ ਮਹਾਂ ਸਾਈ ਤੇ ਤੁਸੀਂ ਕਰ ਦੋ। ਕਹਿੰਦੇ ਵੀ ਸਾਨੂੰ ਫੋਟੋ ਭੇਜ ਦਿਓ, ਜਿਹੀ ਜੀ ਕਹੋਗੇ ਉਹੀ ਜੀ ਤਿਆਰ ਕਰ ਦਾਂਗੇ। ਇਹ ਕਹਿੰਦੀ ਫੋਟੋ ਵੀ ਨਹੀਂ ਮੈਂ ਭੇਜਣੀ, ਚੀਜ਼ ਐਸੇ ਟਾਈਮ ਚਾਹੀਦੀ ਹੈ ਹਾਜ਼ਰ। ਮਹਾਂ ਭਾਈ ਫਿਰ ਹੁਣ ਐ ਨਹੀਂ ਹੁੰਦਾ ਹੁੰਦਾ, ਇਹ ਤਾਂ ਫਿਰ ਤੱਤੇ ਘਿਓ ਭਲਾ ਕੀ ਹੁੰਦਾ ਹੁੰਦਾ, ਨੁਕਸਾਨ ਹੀ ਹੁੰਦਾ ਹੁੰਦਾ। ਫਿਰ ਜੇ ਹੁਣ ਚੀਜ਼ ਚੱਕ ਕੇ ਲੈ ਕੇ ਜਾਓਗੇ, ਫਿਰ ਉਹ ਟੁੱਟ ਜੂ ਚਾਰ ਦਿਨਾਂ, ਉਹਦਾ ਫਾਇਦਾ ਨਹੀਂ ਕੋਈ। ਚਲੋ ਕੋਈ ਗੱਲ ਨਹੀਂ, ਇੱਕ ਅੱਧੇ ਦਿਨ ਚ ਫੇਰ ਮਾਰ ਦਿਆਂਗੇ ਗੇੜਾ। ਕੀ ਭਾਅ ਵਿਕਦੀ ਐ? ਇਹ ਹੈ ਜੀ ਸੀਬੋ ਉੱਭੇ ਵਾਲੀ। ਸਮਾਈਲ ਕਰੀ ਬਈ, ਮਾੜੀ ਮਾੜੀ ਸਮਾਈਲ ਕਰੀ, ਮਾੜੀ ਜੀ ਸਮਾਈਲ ਤਾਂ ਕਰ ਦੇ।
ਤੈਨੂੰ ਜੋੜਦੀ ਹੋ ਰਹੀ ਹੈ।
ਮੂੰਹ ਦੇਖ ਲੈ ਤੂੰ ਕਿੱਡਾ ਸਿਆਲ ਕਰਕੇ ਟੋਪੀ ਦੇਖ ਲੈ, ਸਾਰਾ ਦਿਨ ਨਹੀਂ ਲਾਉਂਦੀ ਟੋਪੀ ਬੇਬੇ। ਹੈਗੀ ਤਾਂ ਹੈਗੀ ਆ ਟੋਪੀ। ਹੈ ਬੇਬੇ, ਰਾਤ ਕਾਹਤੋਂ ਨਹੀਂ ਨੀਂਦ ਆਈ ਤੈਨੂੰ? ਯਾਦ ਕਰਦੀ ਸੀ?
ਬਸ ਊਂ ਹੀ ਨਹੀਂ ਆਈ ਮੇਰੇ, ਅਭੀ ਯਾਦ ਆਈ ਜਾਂਦਾ ਸੀ।
ਆਹੋ, ਮਹਾਂ ਕਿਤੇ ਮੈਂ
ਚਪਲੀ ਮਰੂ।
ਹੈਂ?
ਨੀਲੂ ਦਾ ਨਾਂ ਸੁਣ ਕੇ ਨੀਲੀ ਨੀਲੀ ਹੋ ਜਾਂਦੀ ਹੈ ਬੀਬੀ ਮਿੰਟ।
ਆ ਦੇਖ, ਆ ਦੇਖ।
40 ਸਾਲ ਕੱਟੇ ਨੇ ਉਸੇ ਨਾਲ।
ਲੈ। ਕਿਉਂ, ਕਿਉਂ?
ਦੇਖ ਤਾਂ ਸਹੀ।
ਮਨਾਓ।
ਛੱਡਤਾ।
40।
ਛੱਡਤਾ ਕਹਿੰਦੇ, ਛੱਡਤਾ। ਇਹਦਾ ਤਾਂ 4 ਸਾਲ ਤੋਂ ਬਾਅਦ ਛੱਡਤਾ ਬੰਦੇ ਨੂੰ। ਫਿਰ ਰਾਜ ਨੂੰ ਮੈਂ ਛੱਡਦਾ?
ਨਾ, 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 ਨਾ।
ਫਿਰ ਤੂੰ ਤਾਂ ਛੱਡਤਾ ਨੀਲੂ।
ਉਹ ਤਾਂ ਉਹ ਤਾਂ ਇਹਦਾ ਆਪਸੀ ਮੈਟਰ।
ਉਮਰ ਹੋ ਗਈ ਫਿਰ ਮੇਰੀ।
ਮੇਰੀ ਵੀ ਹੋ ਜੂ ਉਮਰ, ਮੈਂ ਵੀ ਛੱਡ
ਹੋ ਜੂਗੀ ਤੇਰੀ ਉਮਰ।
ਲੈ।
ਕਹਿੰਦੀ 40 ਸਾਲ ਕੱਟੇ ਮੈਂ, 40 ਸਾਲ ਤੋਂ ਬਾਅਦ।
ਛੱਡਤਾ ਕਹਿੰਦੀ।
ਸਾਨੂੰ ਤਾਂ 18 ਸਾਲ।